ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਚੱਲੇ ਆਂ ਜੀ ਆਪਾਂ ਵਿਆਹ ਤੇ, ਤੇ ਦਿਲਪ੍ਰੀਤ ਨਾਲ ਜਾਊਗਾ ਤੇ ਕਿਰਨਾ ਵੀ ਤਿਆਰ ਹੈਗੀ, ਤੇ ਆਪਾਂ ਤੁਹਾਨੂੰ ਉੱਥੇ ਦਿਖਾਵਾਂਗੇ ਵਿਆਹ ਦੇ ਦ੍ਰਿਸ਼। ਤੇ ਹਾਂਜੀ ਕਿਰਨਾ, ਚੱਲੀਏ ਵਿਆਹ ਤੇ?
ਹਾਂਜੀ, ਅਸੀਂ ਜਾ ਰਹੇ ਹਾਂ ਅੱਜ ਵਿਆਹ ਤੇ ਤੇ ਖਾਵਾਂ ਪੀਵਾਂਗੇ ਜੀ।
ਹੂੰ। ਅੱਛਾ, ਪਕੌੜੇ ਨਹੀਂ ਖਾਣੇ ਤੇ ਤਰਿਆਬ ਤੇ ਆ ਬਣਦਾ ਤੇਰਾ।
ਅੱਛਾ ਜੀ, ਖਾਵਾਂਗੇ ਨਾ ਵੀ ਤੂੰ।
ਵੀ ਤੂੰ ਕੀ ਖਾਏਗਾ ਤੂੰ?
ਪੌਰੇ, ਰਸਗੁੱਲਾ,
ਹਾਂ।
ਗੋਲ ਗੱਪੇ।
ਹਾਂ।
ਗੋਲਗੱਪੇ ਵੀ।
ਅੱਛਾ ਅੱਛਾ, ਖਿੱਲਾਂ ਖਿੱਲਾਂ ਵਾਲੀ ਕੀ ਖਾਣ ਵਾਲੀ ਗੱਲ ਆਉਂਦੀ ਹੈ। ਤੇ ਚੱਲਿਆ ਜੀ, ਚਲੋ ਬੱਚਿਆਂ ਨੂੰ ਚਾਅ ਹੁੰਦਾ ਵਿਆਹ ਦਾ, ਹਨਾ ਕਰਨਾ? ਚੱਲੀਏ?
ਹਾਂਜੀ।
ਤੇ ਹੁਣ ਆਪਾਂ ਚੱਲਾਂਗੇ ਵਿਆਹ ਵਾਲਿਆਂ ਦੇ ਘਰੇ, ਉਸ ਤੋਂ ਬਾਅਦ ਆਪਾਂ ਗੱਡੀ ਵਿੱਚ ਬੈਠਾਂਗੇ, ਚੱਲਾਂਗੇ ਬਰਾਤ। ਅੱਗੇ ਆਪਾਂ ਪੈਲਸ 'ਚ ਪਹੁੰਚ ਕੇ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਕਹਿੰਦਾ ਚੱਲੀਏ?
ਹਾਂਜੀ।
ਹਾਂ, ਤੇ ਮਾਤਾ ਤੋਂ ਲੈ ਲਈਏ ਆਸ਼ੀਰਵਾਦ। ਮਾਤਾ ਸਾਡੀ ਬਿਮਾਰ ਹੋ ਰਹੀ ਹੈ ਜੀ। ਅਸੀਂ ਜਾਂਦੇ ਜਾਂਦੇ ਮਾਤਾ ਤੋਂ ਲਿਆ ਆਸ਼ੀਰਵਾਦ ਤੇ ਹੁਣ ਅਸੀਂ ਵਿਆਹ ਤੇ ਚੱਲੇ ਹਾਂ। ਤੇ ਮਾਤਾ ਜੀ ਠੀਕ ਹੁੰਦੀ ਤਾਂ ਇਹਨੂੰ ਵੀ ਲੈ ਕੇ ਜਾਂਦੇ, ਹਨਾ ਦਿਲਪ੍ਰੀਤ?
ਹਾਂ।
ਤੇ ਦਿਲਪ੍ਰੀਤ, ਤੈਨੂੰ ਕਿੰਨਾ ਕੁ ਚਾਅ ਆ ਵਿਆਹ ਦਾ?
ਬੜਾ।
ਅੱਛਾ, ਪੂਰਾ ਉਸੇ ਬਾਲੀ ਚੌੜ ਤਾਂ ਨਹੀਂ ਕਰਦਾ ਤੂੰ? ਹਾਂਜੀ ਕਿਰਨਾ ਜੀ, ਤੁਹਾਨੂੰ ਕਿੰਨਾ ਕੁ ਚਾਅ ਹੈ?
ਹਾਂਜੀ। ਸਾਨੂੰ ਵੀ ਬਹੁਤ ਚਾਅ ਜੀ।
ਜੇ ਵਿਆਹ ਦਾ ਊਂ ਜਨਾਨੀਆਂ ਨੂੰ ਚਾਅ ਵੱਧ ਹੁੰਦਾ ਹੈਗਾ, ਬੰਦਿਆਂ ਨੂੰ ਘੱਟ ਹੁੰਦਾ।
ਹਾਂਜੀ।
ਤੇ ਹਾਂ ਮਾਤਾ, ਚੱਲਿਆ ਹੁਣ ਅਸੀਂ, ਠੀਕ ਹੈ।
ਚੰਗਾ ਪੁੱਤ, ਪੀਤੇ ਚੌੜ ਨਾ ਕਰੀ, ਚੰਗਾ?
ਠੀਕ ਹੈ।
ਚੰਗਾ ਭਾਈ।
ਹਾਂ।
ਸਾਰੇ ਚੌੜ ਚੂੜ ਨਾ ਖਾਇਓ, ਵਧੀਆ ਜੇ ਖਾਇਓ ਭਾਈ।
ਹੁਣ ਜਾ ਰਹੇ ਜੀ ਆਪਾਂ ਵਿਆਹ ਵਾਲਿਆਂ ਦੇ ਘਰੇ।
ਉਧਰ ਰੋਜ਼ ਹੀ ਵਿਆਹ ਚੱਲ ਪਾਉਂਦੇ ਨੇ।
ਜਿਹੜੀ ਸਤਿ ਸ੍ਰੀ ਅਕਾਲ, ਜਿਹੜੀ ਸਾਡਾ ਮੈਂ ਸਨਮਾਨ ਲੱਗ ਰਿਹਾ ਜੀ। ਬਾਪੂ ਕਹਿੰਦਾ ਵਿਆਹ ਤੇ ਜਾਓ ਭਾਈ, ਆਨੰਦ ਮਾਣੋ ਤੁਸੀਂ, ਮੈਂ ਨਹੀਂ ਆਉਂਦਾ ਹੈਗਾ। ਤੇ ਹੁਣ ਚੱਲੇ ਆਪਾਂ ਵਿਆਹ।
ਅਸੀਂ ਚੱਲੇ ਜੀ ਅੱਜ ਵਿਆਹ ਪੈਲਸ 'ਚ ਤੇ ਖਾਵਾਂ ਪੀਵਾਂਗੇ ਜੀ, ਖੁੱਲੇ ਐਸ ਕਰਾਂਗੇ ਤੇ।
ਹੁਣ ਆਪਾਂ ਪਹੁੰਚ ਗਏ ਜੀ ਵਿਆਹ ਵਾਲਿਆਂ ਦੇ ਘਰੇ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਰੰਗਾ ਮੰਗਲ। ਆਪਾਂ ਪਹੁੰਚ ਗਏ ਜੀ ਵਿਆਹ ਵਾਲਿਆਂ ਦੇ ਘਰੇ। ਸਾਰੇ ਮੁੰਡੇ ਬਰਾਤ ਵਾਲੇ ਤਿਆਰ। ਅਮਰੀਕਾ।
ਹਾਂਜੀ, ਸਤਿ ਸ਼੍ਰੀ ਅਕਾਲ।
ਸਾਰੇ ਬੰਦੇ ਬਰਾਤ ਜਾਣਗੇ ਜੀ ਇਹ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਪੈਲਸ। ਤੇ ਆਪਾਂ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਗਏ ਜੀ ਵਿਆਹ ਵਾਲਿਆਂ ਦੇ ਘਰ ਵਿੱਚ। ਤੇ ਦੇਖੋ ਮਾਹੌਲ। ਹੁਣ ਆਹ ਸ਼ੇਰਾਬੰਦੀ ਹੋ ਰਹੀ ਸੀ, ਸ਼ਗਨ ਪੈ ਰਿਹਾ ਸੀ ਆਪਣੇ ਭਰਾ ਨੂੰ। ਬੁੱਧਰਾਮ ਆਪਣੇ ਭਰਾ ਦਾ ਵਿਆਹ ਸੀਗਾ। ਤੇ ਲੱਖ ਲੱਖ ਮੁਬਾਰਕਾਂ ਜੀ, ਰੱਬ ਤਰੱਕੀਆਂ ਬਖਸ਼ੇ। ਹੁਣ ਆਪਾਂ ਚੱਲੇ ਵੀ ਜੀ ਪੈਲਸ ਨੂੰ ਬੁਢਲਾਡੇ, ਨੂੰ ਅੱਗੇ ਦਿਖਾਵਾਂਗੇ।
ਤੇ ਮੂਵੀ ਵਾਲੇ ਭਾਈ ਨੇ ਰੋਕ ਲਿਆ, ਕਹਿੰਦਾ ਮੂਵੀ ਬਣਾਉਣੀ ਆ, ਗੱਡੀਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਪੈਲਸ ਦੇ ਵਿੱਚ। ਦੇਖੋ ਸਾਰੇ ਆਪਣੇ ਮਿੱਤਰ ਉਤਰ ਪਏ ਗੱਡੀਆਂ ਦੇ ਵਿੱਚੋਂ ਤੇ ਹੁਣ ਅੱਗੇ ਜਾ ਰਹੇ ਨੇ ਸਾਰੇ ਦੋਸਤ। ਦੇਖੋ ਜੀ ਮਾਹੌਲ ਵਿਆਹ ਦਾ, ਪਿੰਡਾਂ ਦੇ ਮਾਹੌਲ। ਤੇ ਹੁਣ ਆਪਾਂ ਦੇਖੋ ਖੜੇ ਨੇ ਸਾਰੇ, ਠੰਡੇ ਪੀ ਰਹੇ ਨੇ, ਬਦਾਮ ਕਾਜੂ ਆ ਗਏ। ਇਹ ਆਪਣੇ ਮਿਲਣੀ ਵਾਲੇ ਖੜੇ ਨੇ ਜੀ, ਤਿਆਰ ਹੋਏ। ਅੱਗੇ ਸਾਲੀਆਂ ਦਾ ਨਾਕਾ। ਆਪਾਂ ਚੱਲ ਪਏ ਚਾਹ ਕਨੀ। ਉਸ ਤੋਂ ਬਾਅਦ ਚੱਕੀਆਂ ਪਲੇਟਾਂ, ਰਸਗੁੱਲਾ ਧਰੇ, ਗੁਲਾਬ ਜਾਮਣਾ, ਬਰਫੀਆਂ ਧਰੀਆਂ ਤੇ ਉਸ ਤੋਂ ਬਾਅਦ ਪਕੌੜੇ। ਆਨੰਦ ਆ ਗਿਆ ਜੀ। ਦੇਖੋ ਵਿਆਹ ਦਾ ਮਾਹੌਲ, ਸਾਰੇ ਇੰਜੋਏ ਕਰ ਰਹੇ ਸੀਗੇ ਪੂਰੇ। ਥੋੜ੍ਹੀ ਠੰਡ ਦਾ ਮਾਹੌਲ ਸੀ, ਸਾਰੇ ਧੁੱਪੇ ਬੈਠੇ ਸੀ, ਸਾਰੇ ਗੱਲਾਂ ਬਾਤਾਂ ਕਰ ਰਹੇ ਸੀ ਫੁੱਫੜ ਹੋਣੀ। ਅਤੇ ਉਸ ਤੋਂ ਬਾਅਦ ਆਪਾਂ ਪੈਲਸ ਦੇ ਅੰਦਰ ਹਾਲੇ ਸਾਰੇ ਚਾਹ ਪਾਣੀ ਪੀ ਰਹੇ ਸੀ, ਅੰਦਰ ਮਾਹੌਲ ਥੋੜ੍ਹਾ ਜਿਹਾ ਘੱਟ ਸੀਗਾ। ਅਤੇ ਆਪਣਾ ਜੀਵਨ ਭਾਈ ਗੱਡੀ ਵਾਲਾ। ਉਸ ਤੋਂ ਬਾਅਦ ਸਾਰਿਆਂ ਨੇ ਮਨੋਰੰਜਨ ਕੀਤਾ, ਚੱਲ ਰਹੀਆਂ ਸੀ ਆਰਕੈਸਟਰਾ ਅਤੇ ਸਾਰੇ ਭਰਾ ਇੰਜੋਏ ਕਰ ਰਹੇ ਸੀਗੇ, ਬੜਾ ਆਨੰਦ ਆ ਰਿਹਾ ਸੀਗਾ ਹੈ ਨਾ, ਕਿਉਂਕਿ ਵਿਆਹ ਦੇ ਵਿੱਚ ਖੁਸ਼ੀ ਦਾ ਮਾਹੌਲ, ਆਰਕੈਸਟਰਾ ਵੀ ਜ਼ਰੂਰੀ ਨੇ। ਸਾਰੇ ਭਰਾ ਆਨੰਦ ਮਾਣ ਰਹੇ ਸੀਗੇ, ਚਾਹ ਪਾਣੀ ਪੀ ਕੇ। ਚੱਲ ਰਿਹਾ ਸੀ ਗਾਉਣ ਵਜਾਉਣ, ਪੂਰਾ ਵਧੀਆ ਮਾਹੌਲ ਸੀਗਾ। ਅਤੇ ਆਪਾਂ ਪਹੁੰਚੇ ਹੋਏ ਸੀਗੇ ਪ੍ਰੀਤ ਪੈਲਸ ਦਿੜਬੇ, ਨਹੀਂ ਸੋਰੀ ਬੁਢਲਾਡੇ। ਅਤੇ ਬੁਧਰਾਮ ਆਪਣੇ ਭਰਾ ਦਾ ਵਿਆਹ ਸੀਗਾ, ਪੂਰਾ ਆਨੰਦ ਵੱਝਿਆ ਹੋਇਆ ਸੀ। ਅਤੇ ਉਸ ਤੋਂ ਬਾਅਦ ਆਪਾਂ ਨੇ ਸੋਚਿਆ ਵੀ ਚਾਟ ਹੈ ਨਾ, ਫਰੂਟ ਚਾਟ ਛਕੀਏ। ਉੱਤੇ ਆਪਾਂ ਗਏ ਫਰੂਟ ਚਾਟ ਦੀ ਸਟਾਲ 'ਤੇ, ਫਰੂਟ ਚਾਟ ਛਕਿਆ। ਉਸ ਤੋਂ ਬਾਅਦ ਕੌਲੀ ਚੱਕੀ, ਫਰੂਟ ਪਾਇਆ ਅਤੇ ਫਰੂਟ ਚਾਟ ਛਕਿਆ। ਉਸ ਤੋਂ ਬਾਅਦ ਫਿਰ ਆਪਾਂ ਪਹੁੰਚ ਗਏ ਦੁਬਾਰਾ ਫੇਰ ਅੰਦਰ ਅਤੇ ਪੂਰਾ ਵਧੀਆ ਬੀਬੀਆਂ ਭੈਣਾਂ ਆਨੰਦ ਮਾਣ ਰਹੇ ਸੀ। ਤੂੰ ਕਿਵੇਂ ਜਿੱਦ ਪੈ ਰਿਹਾ? ਹੁਣ ਦੇਖੋ ਜੀ ਦਿਲਪ੍ਰੀਤ ਹੁਣ ਜਿੱਦ ਪੈ ਗਿਆ, ਕਹਿੰਦਾ ਬੁਲਬੁਲਾ ਲਊਂਗਾ ਮੈਂ। ਭਾਈ ਤੋਂ ਬੁਲਬੁਲਾ ਦਵਾ ਰਿਹਾ ਤੂੰ। ਲੈ ਲੈ, ਕਿਹੜਾ ਲਏਗਾ ਓਏ? ਹੈਂ?
ਪੈਸੇ ਤਾਂ ਪੁੱਛ ਲੈ ਕਿੰਨੇ ਨੇ, ਦੇ ਦੇ ਫਿਰ ਪੈਸੇ। ਹੈਂ, ਮੇਰੇ ਕੋਲ ਕਿੱਥੇ ਨੇ? ਓ ਜੀ। ਉਸ ਤੋਂ ਬਾਅਦ ਆਪਾਂ ਨੇ ਗੱਲਾਂ ਬਾਤਾਂ ਕੀਤੀਆਂ, ਸਾਰੇ ਫੁੱਫੜ ਹੋਣੀ ਗੱਲਾਂ ਬਾਤਾਂ ਕਰ ਰਹੇ ਸੀਗੇ ਅਤੇ ਤੇ ਬਾਬੇ ਹੁਣੀ ਸਾਰੇ ਮਿੱਤਰ ਬੈਠੇ ਸੀ ਅਸੀਂ ਰਲ ਮਿਲ ਕੇ। ਅਤੇ ਉਸ ਤੋਂ ਬਾਅਦ ਅਸੀਂ ਗੱਲਾਂ ਬਾਤਾਂ ਕਰ ਰਹੇ ਸੀਗੇ ਹੈ ਨਾ, ਸਾਰੇ ਦੋਸਤ ਆਪਣੇ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ। ਅਤੇ ਉਸ ਤੋਂ ਬਾਅਦ ਆਪਾਂ ਨੇ ਸ਼ਗਨ ਪਾਉਣ ਦੀ ਤਿਆਰੀ ਸੀ, ਆਪਾਂ ਅੰਦਰ ਆ ਕੇ ਬਹਿ ਗਏ ਅਤੇ ਸਾਰੇ ਮਿੱਤਰ ਆਪਣੇ ਆਰਕੈਸਟਰਾ ਦਾ ਆਨੰਦ ਮਾਣ ਰਹੇ ਸੀਗੇ, ਨੱਚ ਖੇਡ ਰਹੇ ਸੀਗੇ ਸਾਰੇ ਹੈ ਨਾ, ਕਿਉਂਕਿ ਵਿਆਹ ਦੇ ਵਿੱਚ ਮਾਹੌਲ ਨੱਚਣ ਖੇਡਣ ਦਾ ਵਧੀਆ, ਆਨੰਦ ਮਾਣਨਾ ਚਾਹੀਦਾ, ਜ਼ਿੰਦਗੀ ਇੰਜੋਏ ਕਰਨੀ ਚਾਹੀਦੀ ਹੈ ਹੈ ਨਾ। ਅਤੇ ਸਾਰੇ ਦੋਸਤ ਮਿੱਤਰ ਇੰਜੋਏ ਕਰ ਰਹੇ ਸੀਗੇ, ਸ਼ਗਨ ਪੈ ਰਿਹਾ ਸੀਗਾ ਅਤੇ ਸ਼ਗਨ ਪਾਉਣ ਦੀ ਤਿਆਰੀ ਸੀ ਪੂਰੀ ਫੁੱਲ ਪੈ ਰਿਹਾ ਸੀ, ਸਾਰਿਆਂ ਸ਼ਗਨ ਪਾ ਰਹੇ ਸੀ। ਅਤੇ ਆਪਾਂ ਵੀ ਕਿਹਾ ਕਿਰਨਾਂ ਨੂੰ ਵੀ ਸ਼ਗਨ ਪਾਈਏ, ਅਤੇ ਫਿਰ ਆਪਾਂ ਸ਼ਗਨ ਪਾਉਣ ਲਈ ਚੱਲੇ ਅਤੇ ਸ਼ਗਨ ਪਾਇਆ ਉਸ ਤੋਂ ਬਾਅਦ ਆਪਾਂ ਨੇ ਹੈ ਨਾ। ਅਤੇ ਵਧੀਆ ਗੱਲਬਾਤ, ਪੂਰਾ ਆਨੰਦ ਮਾਣਿਆ ਵਿਆਹ ਦਾ ਹੈ ਨਾ, ਆਨੰਦ ਵੱਜਿਆ ਪਿਆ ਪੂਰਾ ਹੈ ਨਾ। ਅਤੇ ਸਿਰਾ ਹੋ ਗਿਆ ਸਿਰਾ, ਪੂਰਾ ਘੈਂਟ ਇੰਜੋਏ, ਪੂਰਾ ਆਨੰਦ ਵੱਜਿਆ ਹੈ ਨਾ। ਵਿਆਹ ਦੇ ਵਿੱਚ ਇੰਜੋਏ ਕੀਤਾ ਆਪਾਂ ਨੇ। ਅਤੇ ਉਸ ਤੋਂ ਬਾਅਦ ਆਪਾਂ ਨੇ ਖਾਣਾ ਖਾਧਾ, ਰੋਟੀ ਅਤੇ ਥੋੜ੍ਹੇ ਜਿਹੇ ਚਾਵਲ ਲਏ, ਕਿਉਂਕਿ ਪਹਿਲਾਂ ਫਰੂਟ ਫਰਾਟ ਖਾ ਲਿਆ ਸੀ ਆਪਾਂ ਨੇ, ਚਾਵਲ ਲਏ ਥੋੜ੍ਹੇ ਜਿਹੇ। ਉਸ ਤੋਂ ਬਾਅਦ ਪਾਈ ਦਹੀਂ ਅਤੇ ਫਿਰ ਪਾਈ ਸਬਜ਼ੀ ਆਪਾਂ ਨੇ ਹੈ ਨਾ। ਅਤੇ ਉਸ ਤੋਂ ਬਾਅਦ ਆਈਸਕ੍ਰੀਮ ਖਾਧੀ, ਆਈਸਕ੍ਰੀਮ ਚੱਕੀ ਕੌਲੀ ਆਪਾਂ ਨੇ, ਆਈਸਕ੍ਰੀਮ ਦਾ ਆਨੰਦ ਮਾਣਿਆ। ਅਤੇ ਉਸ ਤੋਂ ਬਾਅਦ ਭਾਈ ਚੱਲੇ ਆਪਾਂ ਪਿੰਡ ਨੂੰ ਵਾਪਸ ਹੈ ਨਾ, ਗੱਡੀ ਦੇ ਵਿੱਚ ਬਹਿ ਕੇ ਚੱਲੇ। ਅਤੇ ਐਂਡ 'ਚ ਆਪਾਂ ਗੱਲਾਂ ਬਾਤਾਂ ਕੀਤੀਆਂ ਅਤੇ ਭਰਾ ਕਾਲਾ ਵੀ ਤੀ ਨਾਲ ਆਪਣੇ, ਦੇਖੋ ਦਿੱਲੀ ਬੈਠਾ ਆਰਾਮ ਨਾਲ ਖੁਸ਼ ਹੋਇਆ, ਘਰ ਨੂੰ ਆ ਰਿਹਾ ਸੀ। ਧੰਨਵਾਦ ਜੀ।